ਇੱਕ ਵਾਰੀ ਸੋਚ ਕੇ ਦੇਖੋ, ਜੇਕਰ ਕਿਤੇ ਪੰਜਾਬ ਸਰਕਾਰ ਦੇ ਕੋਲ ਚਾਰ ਲੱਖ ਕਰੋੜ ਰੁਪਈਆ ਆ ਜਾਂਦਾ ਹੈ ਤਾਂ ਸਰਕਾਰ ਅਨਾਉਂਸ ਕਰ ਦਿੰਦੀ ਹੈ ਕਿ ਹਰ ਪੰਜਾਬੀ ਦੇ ਖਾਤੇ ਵਿੱਚ ਬਰਾਬਰ ਬਰਾਬਰ ਵੰਡੇ ਜਾਣਗੇ, ਤਾਂ ਤਕਰੀਬਨ ਤਕਰੀਬਨ ਹਰ ਪੰਜਾਬੀ ਦੇ ਖਾਤੇ ਵਿੱਚ ਇੱਕ ਲੱਖ ਤੀਹ ਹਜ਼ਾਰ ਰੁਪਏ ਤੋਂ ਉੱਪਰ ਦੀ ਰਕਮ ਆਏਗੀ।
पैसा ही पैसा होगा।
ਸੁਣ ਕੇ ਵਧੀਆ ਲੱਗਾ? ਥੋੜਾ ਇਸ ਨੂੰ ਉਲਟਾ ਕਰ ਦਿੰਦੇ ਆ। ਪੰਜਾਬ ਸਰਕਾਰ ਦੇ ਸਿਰ ਤੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਜੇ ਮੰਨ ਲਓ ਇਹ ਸਾਰੇ ਪੰਜਾਬੀਆਂ ਨੂੰ ਰਲ ਕੇ ਦੇਣਾ ਪੈਂਦਾ ਹੈ ਤਾਂ ਹਰ ਇੱਕ ਬੰਦੇ ਨੂੰ ਇੱਕ ਲੱਖ ਤੀਹ ਹਜ਼ਾਰ ਤੋਂ ਵੱਧ ਦੀ ਰਕਮ ਦੇਣੀ ਪਏਗੀ।
चीटिंग करता है तू।
ਹੁਣ ਤੁਸੀਂ ਇਹ ਸੋਚੋਗੇ ਕਿ ਯਾਰ ਮੈਂ ਤਾਂ ਕਿਤੋਂ ਕਦੇ ਉਧਾਰ ਮੰਗਿਆ ਨਹੀਂ ਤੇ ਮੇਰੇ ਸਿਰ ਤੇ ਕਰਜ਼ਾ ਕਾਹਦਾ? ਦੇਖੋ, ਪੰਜਾਬ ਸਰਕਾਰ ਹਰ ਸਾਲ ਨਵਾਂ ਕਰਜ਼ਾ ਲੈ ਰਹੀ ਹੈ ਤੇ ਇਸ ਸਾਲ ਵੀ ਜੁਲਾਈ ਸਤੰਬਰ ਦੇ ਵਿੱਚ ਅੱਠ ਹਜ਼ਾਰ ਪੰਜ ਸੌ ਕਰੋੜ ਰੁਪਏ ਕਰਜ਼ਾ ਲੈਣ ਦੀ ਗੱਲ ਚੱਲ ਰਹੀ ਹੈ। ਜੇ ਸਾਲ ਦੇ ਹਿਸਾਬ ਨਾਲ ਮੰਨ ਕੇ ਚੱਲੀਏ ਤਾਂ ਹਰ ਰੋਜ਼ ਬਾਨਵੇਂ ਕਰੋੜ ਰੁਪਇਆ ਕਰਜ਼ਾ ਲਿਆ ਜਾ ਰਿਹਾ ਹੈ। ਤਾਂ ਕਾਹਦੇ ਲਈ? ਪੰਜਾਬ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ। ਹੁਣ ਸੋਚ ਕੇ ਵੇਖੋ ਕਿ ਜੇਕਰ ਪੰਜਾਬ ਸਰਕਾਰ ਆਪਣੇ ਜੇਬ ਚੋਂ ਹਰ ਰੋਜ਼ ਬਾਨਵੇਂ ਕਰੋੜ ਰੁਪਇਆ ਖਰਚ ਰਹੀ ਹੈ, ਪਰ ਜੇਬ ਤੁਹਾਡੀ ਖਾਲੀ ਹੈ, ਪੈਸੇ ਕਿੱਥੋਂ ਆਉਣਗੇ? ਮੁਫਤ ਬਿਜਲੀ, ਮੁਫਤ ਸਕੀਮਾਂ, ਸਰਕਾਰੀ ਖਰਚੇ ਤੇ ਪੁਰਾਣੇ ਕਰਜ਼ਿਆਂ ਦਾ ਵਿਆਜ, ਇਹ ਸਭ ਕਿੱਥੋਂ ਆਏਗਾ? ਉੱਨੀ ਸੌ ਸੱਤਰ ਅੱਸੀ ਦੇ ਦਹਾਕੇ ਵਿੱਚ ਸਭ ਕੁਝ ਠੀਕ ਸੀਗਾ। Punjab ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਤੇ ਉੱਪਰੋਂ ਹਰੇ ਇਨਕਲਾਬ ਨੇ ਵੀ ਸਾਡੇ ਖੇਤਾਂ ਨੂੰ ਸੋਨੇ ਵਰਗੀਆਂ ਫਸਲਾਂ ਦੇ ਨਾਲ ਭਰ ਦਿੱਤਾ। ਪਰ ਸਮੱਸਿਆ ਉਦੋਂ ਸ਼ੁਰੂ ਹੋਈ ਜਦੋਂ ਸਰਕਾਰ ਨੇ ਇਹ ਸੋਚਿਆ ਕਿ ਚਲੋ ਲੋਕਾਂ ਨੂੰ ਕੁਛ ਨਾ ਕੁਛ ਫ੍ਰੀ ਦਿੰਦੇ ਆ, ਮੁਫਤ ਬਿਜਲੀ, ਸਸਤਾ ਰਾਸ਼ਨ, ਵੱਡੀਆਂ ਵੱਡੀਆਂ ਸਕੀਮਾਂ ਤੇ ਕਰੋੜਾਂ ਦੇ ਕਰਜ਼ਿਆਂ ਦੀ ਮਾਫੀ। Punjab ਸਰਕਾਰ ਲਈ ਸੋਚਣ ਵਾਲੀ ਗੱਲ ਹੈ ਕਿ ਜੇਕਰ ਤੁਸੀਂ ਇੰਨਾ ਖਰਚਾ ਕਰ ਰਹੇ ਹੋ ਤਾਂ ਕੋਈ ਕਮਾਈ ਵੀ ਤਾਂ ਹੋਣੀ ਚਾਹੀਦੀ ਹੈ। ਜੇਕਰ ਕਮਾਓਗੇ ਨਹੀਂ ਤਾਂ ਪੈਸੇ ਆਉਣਗੇ ਕਿੱਥੋਂ? ਆਬਵੀਅਸ ਜਿਹੀ ਗੱਲ ਆ, ਕਰਜ਼ੇ ਤੋਂ।
Punjab ਇੰਡੀਆ की सेकंड मोस्ट इनडेटेड स्टेट बन गया है।
ਉੱਨੀ ਸੌ ਅੱਸੀ ਦੇ ਅਖੀਰ ਤੋਂ ਪੰਜਾਬ ਸਰਕਾਰ ਨੇ ਉਧਾਰ ਲੈਣਾ ਸ਼ੁਰੂ ਕਰ ਦਿੱਤਾ ਸੀ, ਪਰ ਦੋ ਹਜ਼ਾਰ ਉੱਨੀ ਤੱਕ ਤਾਂ ਹੱਦ ਹੋ ਚੁੱਕੀ ਸੀ। ਵੱਡੇ ਵੱਡੇ ਪ੍ਰੋਜੈਕਟਾਂ ਨੂੰ ਵੱਡੀਆਂ ਵੱਡੀਆਂ ਸਬਸਿਡੀਆਂ ਦਿੱਤੀਆਂ ਗਈਆਂ, ਸਰਕਾਰੀ ਮੁਲਾਜ਼ਮਾਂ ਦੇ ਤਨਖਾਹਾਂ ਦੇ ਵਿੱਚ ਭਾਰੀ ਵਾਧਾ ਕੀਤਾ ਗਿਆ, ਕਈ ਤਰ੍ਹਾਂ ਦੀਆਂ ਮੁਫਤ ਸਕੀਮਾਂ ਵੀ ਚਲਾਈਆਂ ਗਈਆਂ, ਪਰ ਆਮਦਨ ਉਹ ਤਾਂ ਹਜੇ ਵੀ ਖੇਤੀ ਤੇ ਹੀ ਅਟਕੀ ਹੋਈ ਸੀ। ਦੋ ਹਜ਼ਾਰ ਦਸ ਦੇ ਵਿੱਚ ਪੰਜਾਬ ਸਰਕਾਰ ਤੇ ਕਰਜ਼ਾ ਇੱਕ ਲੱਖ ਕਰੋੜ ਦਾ ਸੀ, ਦੋ ਹਜ਼ਾਰ ਵੀਹ ਦੇ ਵਿੱਚ ਢਾਈ ਲੱਖ ਕਰੋੜ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਲੱਖ ਕਰੋੜ ਦੀ ਗੱਲ ਹੋ ਰਹੀ ਹੈ। ਜੇ ਇਸ ਨਾਰਮਲ ਭਾਸ਼ਾ ਦੇ ਵਿੱਚ ਕਹਾਂ ਤਾਂ ਜਿੰਨੀਆਂ ਸਰਕਾਰਾਂ ਵੀ ਨਿਕਲ ਕੇ ਗਈਆਂ ਨੇ, ਜਿੰਨੀਆਂ ਸਰਕਾਰਾਂ ਵੀ ਅੱਗੇ ਆਉਣਗੀਆਂ, ਇਹੋ ਜਿਹੇ ਕੰਮ ਚੱਲਦੇ ਰਹਿਣਗੇ। ਵੋਟਾਂ ਖਰੀਦਣ ਲਈ ਇਦਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਕੀਤੀਆਂ ਜਾ ਰਹੀਆਂ ਨੇ ਤੇ ਅੱਗੇ ਵੀ ਕੀਤੀਆਂ ਜਾਣਗੀਆਂ। ਪਰ ਨਾ ਕਿਸੇ ਪੰਜਾਬ ਸਰਕਾਰ ਨੇ ਪੰਜਾਬ ਦੀ ਆਮਦਨੀ ਵਧਾਉਣ ਵੱਲ ਧਿਆਨ ਦਿੱਤਾ ਸੀ, ਨਾ ਕੋਈ ਦੇ ਰਿਹਾ ਹੈ, ਤਾਂ ਮੈਨੂੰ ਲੱਗਦਾ ਹੈ ਕਿ ਅੱਗੇ ਵੀ ਕੋਈ ਨਹੀਂ ਦੇਵੇਗਾ। ਪਰ ਇਸ ਦਾ ਮਤਲਬ ਇਹ ਵੀ ਨਹੀਂ ਹੈ ਕਿ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ। ਜੇਕਰ ਇਸ ਤੇ ਧਿਆਨ ਦਿੱਤਾ ਜਾਵੇ ਤਾਂ ਹਰ ਚੀਜ਼ ਦਾ ਹੱਲ ਨਿਕਲ ਸਕਦਾ ਹੈ। ਪਹਿਲਾਂ ਪੰਜਾਬ ਦੀ ਖੇਤੀ ਨੂੰ ਸੁਧਾਰਿਆ ਜਾ ਸਕਦਾ ਹੈ। ਜਿਸ ਤਰੀਕੇ ਨਾਲ ਹਰੇ ਇਨਕਲਾਬ ਨੇ ਉਸ ਟਾਈਮ ਤੇ Punjab ਦੀ ਮਦਦ ਕੀਤੀ ਸੀ, ਅੱਜ ਵੀ ਉਸ ਤਰੀਕੇ ਨਾਲ ਹੀ ਖੇਤੀ ਨੂੰ ਸੁਧਾਰ ਕੇ ਕਈ ਤਰ੍ਹਾਂ ਦੇ ਹੱਲ ਕੱਢੇ ਜਾ ਸਕਦੇ ਨੇ। ਪਰ ਜੇਕਰ ਅਸੀਂ ਮੰਨ ਕੇ ਚੱਲੀਏ ਤਾਂ ਕਣਕ ਤੇ ਝੋਨੇ ਨਾਲ ਹੀ ਸਭ ਕੁਝ ਸਰ ਜਾਏਗਾ, ਉਹ ਗੱਲ ਹੋਣ ਵਾਲੀ ਨਹੀਂ ਹੈ। ਸਾਨੂੰ ਨਵੀਆਂ ਫਸਲਾਂ ਜਿਵੇਂ ਫਲ, ਸਬਜ਼ੀਆਂ, ਆਰਗੈਨਿਕ ਖੇਤੀ ਨੂੰ ਵਧਾਵਾ ਦੇਣਾ ਪਵੇਗਾ। ਸੋਚੋ, ਜੇਕਰ Punjab ਦੇ ਕਿਸਾਨਾਂ ਨੂੰ ਸਹੀ ਮੰਡੀਆਂ ਮਿਲ ਜਾਂਦੀਆਂ ਨੇ ਤਾਂ ਉਹ ਕੀ ਕੁਝ ਕਰ ਸਕਦੇ ਨੇ। ਦੂਸਰਾ ਹੈ ਉਦਯੋਗ ਲੈ ਕੇ ਆਓ Punjab ਦੇ ਵਿੱਚ। ਗੁਜਰਾਤ, ਮਹਾਰਾਸ਼ਟਰ ਵਰਗੇ I T hub ਬਣ ਚੁੱਕੇ ਨੇ। ਉਹਨਾਂ ਸਟੇਟਾਂ ਦੇ ਵਿੱਚ ਫੈਕਟਰੀਆਂ, ਸਟਾਰਟਅਪ ਦੇ ਨਾਲ ਲੱਖਾਂ ਨੌਕਰੀਆਂ ਪੈਦਾ ਕੀਤੀਆਂ ਜਾ ਰਹੀਆਂ ਨੇ। Punjab ਸਰਕਾਰ ਨੂੰ ਇਸ ਤੇ ਨੀਤੀ ਬਣਾਉਣੀ ਪਏਗੀ ਕਿ ਹੋਰ ਨਵੀਆਂ ਕੰਪਨੀਆਂ Punjab ਵਿੱਚ ਆਉਣ। ਤੀਸਰਾ, ਜੋ ਮੁਫਤ ਸਕੀਮਾਂ ਚੱਲ ਰਹੀਆਂ, ਇੱਥੇ ਥੋੜੀ ਜਿਹੀ ਬ੍ਰੇਕ ਲਗਾਈ ਜਾਵੇ। ਮੁਫਤ ਬਿਜਲੀ, ਮੁਫਤ ਰਾਸ਼ਨ, ਇਹ ਸੁਣ ਕੇ ਸਭ ਕੁਝ ਬਹੁਤ ਚੰਗਾ ਲੱਗਦਾ ਹੈ, ਪਰ ਇਹਦੇ ਨਾਲ Punjab ਸਰਕਾਰ ਦੀ ਜੇਬ ਵੀ ਤਾਂ ਖਾਲੀ ਹੋ ਰਹੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਬਿਲਕੁਲ ਹੀ ਬੰਦ ਕਰ ਦਿਓ। ਇਹ ਸਕੀਮਾਂ ਜੇ ਦੇਣੀਆਂ ਹੀ ਤਾਂ ਸਿਰਫ ਉਹਨਾਂ ਲੋਕਾਂ ਨੂੰ ਦਿਓ ਜਿਨ੍ਹਾਂ ਨੂੰ ਐਕਚੁਅਲ ਇਸ ਦੀ ਲੋੜ ਹੈ। ਮੈਂ ਕਈ ਇਦਾਂ ਦੇ ਕੇਸ ਦੇਖੇ ਨੇ ਜਿਨ੍ਹਾਂ ਦੇ ਆਪਣੇ ਦਸ ਦਸ ਕਿੱਲੇ ਪੈਲੀ ਹੈ, ਹਰ ਸੀਜ਼ਨ ਦੇ ਵਿੱਚ ਝੋਨਾ ਕਣਕ ਉਹਨਾਂ ਦੇ ਘਰ ਆਉਂਦੀ ਹੈ, ਪਰ ਫਿਰ ਵੀ ਜਦੋਂ ਸਰਕਾਰੀ ਕਣਕ ਆਉਂਦੀ ਹੈ ਸਭ ਤੋਂ ਪਹਿਲਾਂ ਉਹਨਾਂ ਦੇ ਘਰਾਂ 'ਚ ਦਸ ਦਸ ਵੀਹ ਵੀਹ ਤੋੜੇ ਜਾਂਦੇ ਨੇ। ਤੇ ਚੌਥਾ, ਸਰਕਾਰ ਨੂੰ ਆਪਣੇ ਖਰਚੇ ਘੱਟ ਕਰਨ ਦੀ ਲੋੜ ਹੈ। ਵੱਡੇ ਵੱਡੇ ਬੰਗਲੇ, ਗੱਡੀਆਂ, ਬੇਲੋੜੀਆਂ ਯਾਤਰਾ ਤੇ ਖਰਚਾ ਨਾ ਕਰੋ। ਜੇਕਰ ਪੈਸਾ ਖਰਚ ਰਹੇ ਹੈ ਤਾਂ ਪੈਸਾ ਸਕੂਲਾਂ, ਹਸਪਤਾਲਾਂ ਤੇ ਨਵੀਆਂ ਨੌਕਰੀਆਂ ਪੈਦਾ ਕਰਨ ਲਈ ਲਗਾਓ, ਤਾਂ ਕਿ ਆਉਣ ਵਾਲਾ ਟਾਈਮ Punjab ਲਈ ਸੌਖਾ ਹੋ ਸਕੇ। Punjab ਇੱਕ ਖੁਸ਼ਹਾਲ ਸੂਬਾ ਹੈ, ਪਰ ਇਹ ਵਧ ਰਿਹਾ ਕਰਜ਼ਾ Punjab ਦੇ ਸਿਰ ਤੇ ਤਲਵਾਰ ਵਾਂਗੂ ਲਟਕ ਰਿਹਾ ਹੈ। ਸਰਕਾਰ ਨੂੰ ਕੁਝ ਸਖਤ ਫੈਸਲੇ ਲੈਣੇ ਪੈ ਸਕਦੇ ਨੇ। ਮੁਫਤ ਸਕੀਮਾਂ ਨੂੰ ਘੱਟ ਕਰਨਾ ਹੀ ਪਵੇਗਾ। ਨਵੇਂ ਉਦਯੋਗਾਂ ਨੂੰ ਲੈ ਕੇ ਆਉਣ ਵਾਸਤੇ ਖਰਚਾ ਕਰਨਾ ਪਵੇਗਾ। ਪਰ ਸਾਨੂੰ ਵੀ ਥੋੜਾ ਸਮਝਣ ਦੀ ਲੋੜ ਹੈ, ਹਰ ਵਾਰੀ ਸਰਕਾਰ ਤੋਂ ਮੁਫਤ ਦੀ ਉਮੀਦ ਨਹੀਂ ਰੱਖ ਸਕਦੇ। ਮੇਰੇ ਹਿਸਾਬ ਨਾਲ Punjab ਦੇ ਨੌਜਵਾਨਾਂ ਤੇ ਕਿਸਾਨਾਂ ਦੇ ਵਿੱਚ ਹਾਲੇ ਵੀ ਉਹ ਜੋਸ਼ ਮੌਜੂਦ ਹੈ ਜੋ ਮੁੜ ਤੋਂ Punjab ਨੂੰ ਸੋਨੇ ਦੀ ਚਿੜੀ ਬਣਾ ਸਕਦਾ ਹੈ। ਬਸ ਸਹੀ ਸੋਚ ਤੇ ਸਹੀ ਮਿਹਨਤ ਦੀ ਲੋੜ ਹੈ। ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ।